ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Team Jhabal road ਪਹੁੰਚੇ ਨੇ, ਜਿੱਥੇ ਸਾਡੇ ਦਸ਼ਮੇਸ਼ ਤਰਨਾ ਦਲ ਦਾ ਹੈੱਡਕੁਆਟਰ, ਜਿੱਥੇ ਬਹੁਤ ਹੀ ਸਤਿਕਾਰਯੋਗ ਨਨਕਾਣਾ ਸਾਹਿਬ ਵੀ ਸਰਦਾਰ ਜਥੇਦਾਰ ਮਹਿੰਦਰ ਸਿੰਘ ਜੀ ਬਾਬਾ ਜੀ, ਉਹਨਾਂ ਦੀ ਵੰਸ਼ ਚੱਲ ਰਹੀ ਆ ਔਰ ਇੱਥੇ ਉਹਨਾਂ ਦੇ ਜੋ ਹੀ ਪੂਜਣਯੋਗ ਮਹਾਂਵੀਰ ਜੀ ਜਥੇਦਾਰ ਜੀ, ਉਹਨਾਂ ਦੇ ਗਾੜੀ ਉੱਤਰਾਅਧਿਕਾਰੀ ਬਾਬਾ ਬਲਕਾਰ ਸਿੰਘ ਤੇ ਇਸ ਵੇਲੇ ਜੋ ਮੌਜੂਦਾ ਨੇ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ।
ਤੁਹਾਡੀ ਅੰਸ ਬੰਸ ਦੇ ਵਿੱਚੋਂ ਚੱਲੂਗੀ। ਅੱਜ ਚੜ੍ਹਦੀ ਕਲਾ ਦੇ ਨਾਲ ਬਾਬਾ ਦਰਸ਼ਨ ਸਿੰਘ ਜੀ ਛੱਤੀ ਸਾਲ ਤੋਂ ਜਿਹੜੀ ਇਹ ਸੇਵਾ ਨਿਭਾ ਰਹੇ ਆ। ਸਰਕਾਰ ਬਾਬਾ ਮਹਾਂਵੀਰ ਸਿੰਘ ਜੀ ਨੇ ਬਾਬਾ ਦਰਸ਼ਨ ਸਿੰਘ ਜੀ ਨੂੰ ਇਕੱਤੀ ਦਸੰਬਰ ਉੱਨੀ ਸੌ ਅਠਾਸੀ ਵਾਲੇ ਦਿਨ ਉੱਨੀ ਸੌ ਅਠਾਸੀ ਦੇ ਵਿੱਚ ਦਸਤਾਰਬੰਦੀ ਕਰਕੇ ਆਪਣਾ ਅਗਲਾ ਉੱਤਰਾਧਿਕਾਰੀ ਕੌਮ ਦਾ ਦਲ ਪੰਥ ਦਾ ਥਾਪਿਆ ਸੀ। ਹੋ ਗਏ ਨੇ ਕੌਮ ਦੀ ਪੰਥ ਦੀ ਬਾਬਾ ਜੀ ਨੂੰ ਸੇਵਾ ਕਰਦਿਆਂ, ਤੇ ਅੱਜ ਲੋਕ ਉਹ ਲੋਕ ਨੇ, ਅੱਜ ਉਹ ਲੋਕ ਲੋਕਾਂ ਤੋਂ ਸਾਨੂੰ ਜਾਣੂ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸੀ ਕਿ ਸਾਡੀ ਕੌਮ ਦੇ ਵਿੱਚ ਜਿਹੜੇ ਗਦਾਰ ਨੇ, ਜਿਨ੍ਹਾਂ ਚ ਇੱਕ ਆਪਾਂ ਖਾਲਸਾ ਜੀ, ਇਹ ਬੜੀ ਨੋਟ ਕਰਨ ਵਾਲੀ ਗੱਲ ਜੇ, ਆਪਾਂ ਇਗਨੋਰ ਕਰ ਦਿੰਦੇ ਆ ਕਿ ਨਹੀਂ ਕੋਈ ਗੱਲ ਨਹੀਂ ਜੀ। ਆਪਾਂ ਮਖੌਟੇ ਨਹੀਂ ਵੇਖਣੇ, ਆਪਾਂ ਉਤਲੇ ਬਾਣੇ ਨਹੀਂ ਵੇਖਣੇ, ਆਪਾਂ ਅੰਦਰੋਂ ਬੰਦੇ ਵੇਖਣੇ ਕਿ ਕੌਮ ਦਾ ਯੋਧਾ ਜਰਨੈਲ ਉਹ ਆ ਜਿਹੜਾ ਕੌਮ ਦੀ ਗੱਲ ਕਰਦਾ ਆ। ਇਹ ਨਹੀਂ ਕਿ ਅਸੀਂ ਕੌਮ ਦੇ ਜਥੇਦਾਰ ਆ, ਅਸੀਂ ਫਲਾਨੇ ਆ, ਅਸੀਂ ਢੀਂਗੜੇ ਆ, ਤੁਹਾਡੇ ਤੇ ਜਾ ਜਾ ਕੇ ਅਸੀਂ ਤੁਹਾਡੇ ਤੇ ਜਿਹੜੇ ਤੁਹਾਨੂੰ ਕਹਿੰਦੇ ਇਹ ਨੀਚ ਨੇ, ਇਹਨਾਂ ਦੇ ਬਾਟੇ ਵੱਖਰੇ ਹੋਣੇ ਚਾਹੀਦੇ ਆ, ਇਹਨਾਂ ਦਾ ਸਾਰਾ ਕੁਝ ਵੱਖਰਾ ਹੋਣਾ ਚਾਹੀਦਾ। ਤੇ ਜਦੋਂ ਅਸੀਂ ਉਹਨਾਂ ਸਾਹਮਣੇ ਹੋਈਏ ਤੇ ਅਸੀਂ ਉਹਨਾਂ ਦੇ। ਇਹ ਨਹੀਂ, ਬਾਬਾ ਮਹਿੰਦਰ ਸਿੰਘ ਜੀ ਨੇ ਜਿਹੜੀ ਲੜਾਈ ਲੜੀ ਸੀ, ਬਾਬਾ ਮਹਾਂਵੀਰ ਸਿੰਘ ਜੀ ਨੇ ਲੜਾਈ ਲੜੀ ਸੀ, ਬਾਬਾ ਬਲਕਾਰ ਸਿੰਘ ਜੀ ਨੇ ਜਿਹੜੀ ਲੜਾਈ ਲੜੀ ਸੀ, ਇਹ ਨਹੀਂ ਸੀ ਦੋਗਲੇ ਪੁਣੇ ਦੀ ਲੜਾਈ ਨਹੀਂ ਸੀ, ਜਿੱਦਾਂ ਅੱਜ ਕੁਝ ਲੋਕ ਜਿਹੜੇ ਬਾਬਾ ਜੀ ਦਾ ਨਾਮ ਲੈ ਕਰਕੇ ਉਹ ਸੰਗਤਾਂ ਦੇ ਰੰਗਰੇਟਿਆਂ ਨੂੰ ਗੁੰਮਰਾਹ ਕਰ ਰਹੇ ਆ ਕਿ ਅਸੀਂ ਬਾਬਾ ਜੀ ਦੇ ਪਰਿਵਾਰ ਚੋਂ ਆ, ਅਸੀਂ ਤੁਹਾਡੇ ਆ, ਅਸੀਂ ਤੁਹਾਡੇ ਕੌਮ ਦੇ ਜਰਨੈਲ ਆ। ਪਰ ਜਦੋਂ ਕਿਤੇ ਤਖਤਾਂ ਤੇ ਮਹੱਲੇ ਨਿਕਲਦੇ ਨੇ, ਜਦੋਂ ਕਿਤੇ ਪ੍ਰੋਗਰਾਮ ਹੁੰਦੇ ਨੇ, ਬਾਬਾ ਜੀ ਬਾਬਾ ਜੱਸਾ ਸਿੰਘ ਜੀ ਅਨਗੜ੍ਹ ਤੋਂ ਬੜੀਆਂ ਸੇਵਾਵਾਂ ਨਿਭਾਉਂਦੇ ਨੇ, ਇਹ ਵੀ ਪਹੁੰਚੇ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੀ ਟੀਮ ਦਾ। ਸੋ ਬਰਸੀ ਸਮਾਗਮ ਤੇ ਪਹੁੰਚਣ ਤੇ ਆਪ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਇਸ ਕਰਕੇ ਅਸੀਂ ਇਹੀ ਆਪ ਜੀ ਨੂੰ ਬੇਨਤੀ ਕਰਾਂਗਾ ਇਸ ਬਰਸੀ ਸਮਾਗਮ ਦੇ ਮੌਕੇ ਤੇ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਿਹੜਾ ਹੈ ਨਸ਼ਿਆਂ ਤੋਂ ਜੇਕਰ ਦੂਰ ਕਰਨਾ ਹੈ, ਤੇ ਉਹ ਸਾਨੂੰ ਆਪਣੇ ਵਿਰਸੇ ਨਾਲ ਜੁੜਨਾ ਪੈਣਾ। ਪੜ੍ਹਾਈ ਲਿਖਾਈ ਵੱਧ ਤੋਂ ਵੱਧ ਕਰਾਓ, ਦੋ ਰੋਟੀਆਂ ਭਾਵੇਂ ਵਾਕਈ ਘੱਟ ਖਾ ਲਓ, ਬਾਬਾ ਜੀ ਦੀ ਗੱਲ ਸੁਣੋ, ਵੱਧ ਤੋਂ ਵੱਧ ਪੜ੍ਹਾਈ ਲਿਖਾਈ ਕਰਾਓ ਤੇ ਉਹ ਵੱਡੇ ਵੱਡੇ ਆਈ ਪੀ ਐਸ, ਆਈ ਏ ਐਸ ਸਾਡੀ ਕੌਮ ਦੇ ਸਾਡੇ ਧੀਆਂ ਪੁੱਤਰ ਅਫਸਰ ਬਣਨ, ਕਿਉਂਕਿ ਜਦੋਂ ਉਦੋਂ ਤੁਹਾਡਾ ਰਾਜ ਆਵੇਗਾ ਜਦੋਂ ਤੁਹਾਡੇ ਕੋਲ ਕਲਮ ਦਾ ਰਾਜ ਆਵੇਗਾ, ਜਦੋਂ ਤੁਹਾਡੇ ਹੱਥ 'ਚ ਕਲਮ ਹੋਵੇਗੀ। ਪਰ ਮੈਂ ਇੱਕ ਗੱਲ ਤੋਂ ਇਹ ਵੀ ਤੁਹਾਨੂੰ ਮੈਂ ਦੱਸ ਦਵਾਂ ਕਿ ਇੱਕ ਸਾਡੀ ਕੌਮ ਦੇ ਵਿੱਚ ਜਿਹੜੇ ਲੋਕ, ਕੁਝ ਲੋਕ ਜਿਹੜੇ ਸਟੇਜ ਤੇ ਐਡੀ ਤਗੜੀ ਪਹੁੰਚ ਜਾਂਦੇ ਆ ਨਾ, ਉਹਨਾਂ ਵਾਸਤੇ ਇੱਕ ਬੜੀ ਸ਼ਰਮ ਦੀ ਗੱਲ ਆ, ਉਹ ਆਪਣੀ ਕੌਮ ਨੂੰ ਭੁਲਾ ਦਿੰਦੇ ਨੇ। ਬੜੇ ਬੜੇ ਮੈਂ ਵੱਡੇ ਬਾਬਾ ਜੀ ਦੇ ਅਫਸਰ ਨਾਲ, ਇਸ ਕਰਕੇ ਆਓ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਅੰਸ ਬੰਸ ਬਾਬਾ ਮਹਾਂਵੀਰ ਸਿੰਘ ਜੀ, ਬਾਬਾ ਬਲਕਾਰ ਸਿੰਘ ਦੀ ਬਰਸੀ ਸਮਾਗਮ ਤੇ ਆਪ ਜੀ ਹਾਜ਼ਰੀ ਭਰ ਰਹੇ ਹੋ। ਆਪ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਰਦਾਰ ਸਿੰਘ ਮਾਲਕ ਹਾਜ਼ਰਾ ਹਜੂਰ ਕਲਾ ਸਰਬ ਕਲਾ ਭਰਪੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀਓ, ਆਓ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਬੁਲੰਦ ਕਰੀਏ।
ਮੈਂ ਕਹਿੰਦਾ ਪ੍ਰਸ਼ਾਦਾ ਢੱਕ ਕੇ ਪਵਾ ਕੇ ਲਿਆਓ।
ਦੋਵੇਂ ਹੱਥ ਜੋੜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਸਾਰੀਆਂ ਫੌਜਾਂ ਨੇ ਆਪ ਜੀ ਨੂੰ ਵਿਸਤਾਰਪੂਰਵਕ ਦੱਸ ਦਿੱਤਾ ਕਿ ਅੱਜ ਆਪਾਂ ਉਹ ਕੌਮ ਦੇ ਮਹਾਬਲੀ ਯੋਧੇ ਜਰਨੈਲਾਂ, ਧੰਨ ਧੰਨ ਕੌਮੀ ਜਰਨੈਲ ਕੌਮੇ ਸੁਲਤਾਨ ਸਿੰਘ ਸਾਹਿਬ ਸੱਚਖੰਡ ਵਾਸੀ ਜਥੇਦਾਰ ਜੀ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੇ ਸੁਪੁੱਤਰ ਕੌਮ ਦੇ ਮਹਾਬਲੀ ਯੋਧੇ ਜਰਨੈਲ ਬਾਬਾ ਜੀ ਬਾਬਾ ਮਹਾਵੀਰ ਸਿੰਘ ਜੀ ਅਤੇ ਉਹਨਾਂ ਦੇ ਵੱਡੇ ਸੁਪੁੱਤਰ ਸੱਚਖੰਡ ਵਾਸੀ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਆਪਾਂ ਬਰਸੀ ਸਮਾਗਮ ਜਿਹੜਾ ਉਹ ਉਹਨਾਂ ਦਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਜਿਹੜਾ ਉਹ ਮਨਾ ਰਹੇ ਆ। ਤੇ ਬਾਬਾ ਜੀ ਨੇ ਪੈਦਲ ਘੁੰਮ ਕੇ ਸਾਰੇ ਤੇ ਪੈਦਲ ਸਾਰੇ ਹਿੰਦੁਸਤਾਨ ਦੇ ਵਿੱਚ ਕੀ ਬਾਹਰਲੇ ਦੇਸ਼ਾਂ ਤੱਕ ਜਾ ਕੇ ਬਾਬਾ ਜੀ ਨੇ ਤੇ ਇਹ ਆਪਾਂ ਜਿਹੜਾ ਅਹ, ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਗਰੀਬਾਂ ਨੂੰ, ਆਪਣੇ ਭਾਈਚਾਰਿਆਂ ਨੂੰ, ਔਰ ਬਾਬਾ ਜੀ ਨੇ ਸਿੰਘ ਸਜਾਏ, ਬਾਬਾ ਜੀ ਨੇ ਅੰਮ੍ਰਿਤ ਛਕਾਏ, ਬਾਬਾ ਜੀ ਨੇ ਨਿਹੰਗ ਸਿੰਘ ਸਜਾਏ, ਬਾਬਾ ਜੀ ਨੇ ਬਾਣੇ ਪਵਾਏ, ਬਾਬਾ ਜੀ ਨੇ ਸਿਰਾਂ ਦੇ ਉੱਤੇ ਤੁਹਾਨੂੰ ਤਾਜ ਦਿੱਤੇ, ਫਰਲੇ ਸਜਾਏ ਤੁਹਾਡੇ ਸਿਰਾਂ ਦੇ ਉੱਤੇ। ਇਹ ਕਿੰਨੇ ਸਜਾਏ ਨੇ? ਤੇ ਇਹ ਬਾਬਾ ਮਹਿੰਦਰ ਸਿੰਘ ਨੇ ਸਜਾਏ ਆ। ਤੇ ਇੱਥੇ ਮੈਂ ਸਾਧ ਸੰਗਤ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਕਿ ਆਪਾਂ ਅੱਜ ਕਿੱਥੇ ਜਾ ਰਹੇ?
ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ, ਤੇ ਉਸ ਸਮੇਂ ਵੀ ਉਹਦਾ ਰਾਜ ਖੁੱਸਿਆ ਆ। ਉਹ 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 ਜਿਹੜਾ ਆ ਉਹ ਰਾਜ ਖੁੱਸਿਆ ਤਾਂ ਹੀ ਕਿਉਂਕਿ ਉਹ ਗਦਾਰਾਂ ਕਰਕੇ ਗਦਾਰਾਂ ਕਰਕੇ ਰਾਜ ਖੁੱਸਿਆ ਸੀ। ਸੋ ਅੱਜ ਵੀ ਸਾਡੇ ਕੌਮ ਦੇ ਵਿੱਚ ਜਿਹੜਾ ਆ ਉਹ ਕੁਝ ਗਦਾਰ ਲੋਕ ਜਿਹੜੇ ਆ, ਉਹ ਜਿਹੜਾ ਗਦਾਰੀ ਕਰਕੇ ਜਿਹੜਾ ਸਾਡੀ ਕੌਮ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਨੇ। ਪਰ ਕਦੀ ਵੀ ਅਸੀਂ ਇਹ ਜਿਹੜੇ ਮਨਸੂਬੇ ਆ ਉਹਨਾਂ ਦੇ ਪਾਸ ਨਹੀਂ ਹੋਣ ਦੇਵਾਂਗੇ। ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲੇ, ਅਗਾਂਹ ਉਹਨਾਂ ਦਾ ਸਾਰਾ ਪਰਿਵਾਰ ਬਾਬਾ ਬਲਕਾਰ ਸਿੰਘ ਜੀ ਅਤੇ ਉਹਨਾਂ ਦੇ ਅਗਾਂਹ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲੇ ਮੌਜੂਦਾ ਮੁਖੀ ਜਿਹੜੇ ਆ, ਉਹ ਚੜ੍ਹਦੀ ਕਲਾ ਦੇ ਨਾਲ ਕੌਮ ਦਾ ਦਲ ਪੰਥ ਜਿਹੜਾ ਚੜ੍ਹਦੀ ਕਲਾ ਦੇ ਨਾਲ ਚਲਾ ਰਹੇ ਪੰਜਾਬ ਭਾਰਤ ਦੇ ਵਿਸ਼ਵ ਦੇ ਵਿੱਚ। ਸੋ ਮੈਂ ਅੱਜ ਦੇ ਦਿਨ ਇਸ ਮੈਸੇਜ ਦੇਣਾ ਚਾਹੁੰਦਾ ਕਿ ਆਓ ਆਪਣੇ ਸਮਾਜ ਨੂੰ ਜੋੜਨ ਵਾਸਤੇ ਬਾਬਾ ਜੀ ਨੇ ਬੜੇ ਬੜੇ ਵੱਡੇ ਉਪਰਾਲੇ ਕੀਤੇ, ਬਾਬਾ ਦਰਸ਼ਨ ਸਿੰਘ ਜੀ ਨੇ। ਸੋ ਆਪਾਂ ਆਪਣੇ ਸਮਾਜ ਨੂੰ ਜੋੜ ਕੇ, ਭੈਣ ਭਰਾਵਾਂ ਨੂੰ ਸਾਰਿਆਂ ਨੂੰ ਜੋੜ ਕੇ, ਜਿਹੜੇ ਸਾਡੇ ਦੱਬੇ ਗਰੀਬ ਗੁਰਬਿਆਂ ਦੇ ਜਿਹੜੇ ਹੱਕ ਹਕੂਕ ਨੇ ਉਹ ਆਪਾਂ ਸਾਰੇ ਲਈਏ, ਕਿਉਂਕਿ ਇਹ ਇੱਕ ਇੱਕ ਕਿਸੇ ਕਿਸੇ ਬੰਦੇ ਦਾ ਕੰਮ ਨਹੀਂ, ਇਹ ਕਿਸੇ ਇੱਕ ਦਾ ਕੰਮ ਹੈ। ਇਹ ਜਿਹੜੇ ਮੋਰਚੇ ਲਾਉਣੇ ਜਾਂ ਇਹ ਜਿਹੜੇ ਆ ਕੋਈ ਵੀ ਆਪਾਂ ਕਿਸੇ ਕੋਲੋਂ ਹੱਕ ਹਕੂਕ ਆਪਣੇ ਲੈਣੇ ਨੇ ਜਾਂ ਸਰਕਾਰਾਂ ਪਾਸੋਂ ਲੈਣੇ ਨੇ, ਇਹ ਸਾਰੀ ਕੌਮ ਦਾ ਕੰਮ ਆ। ਸੋ ਇਸ ਕਰਕੇ ਆਪਾਂ ਆਓ ਹਮਲਾ ਮਾਰੀਏ, ਸਾਰੇ ਇਕੱਤਰਿਤ ਹੋਈਏ, ਜਿਹੜੇ ਜਿਸ ਤਰ੍ਹਾਂ ਕੌਮ ਦੇ ਵਿੱਚ ਗਦਾਰ ਨੇ ਉਹਨਾਂ ਗਦਾਰਾਂ ਨੂੰ ਜਿਹੜਾ ਆ ਉਹ ਭਜਾਈਏ ਤੇ ਆਪਣੀ ਕੌਮ ਦੇ ਵਿੱਚ ਚੰਗੇ ਚੰਗੇ ਜਿਹੜੇ ਲੋਕ ਨੇ, ਆਪਣੇ ਜਿਹੜੇ ਭੈਣ ਭਰਾ ਆ, ਉਹਨਾਂ ਨੂੰ ਪੜ੍ਹਾਈਏ ਲਿਖਾਈਏ ਅਤੇ ਆਪਣੇ ਗੁਰ ਇਤਿਹਾਸ ਤੋਂ ਜਾਣੂ ਕਰਵਾ ਕੇ ਤੇ ਜਿਹੜਾ ਉਹ ਆਪਾਂ ਆਪਣੇ ਨਵੇਂ ਨਵੇਂ ਜਿਹੜੇ ਨੇ ਅਫਸਰ ਜਿਹੜੇ ਪੈਦਾ ਕਰੀਏ। ਜਿਸ ਤਰ੍ਹਾਂ ਸਾਡੇ ਅੰਦਰ ਬਹੁਤ ਘਾਟ ਹੈ ਕਿ ਸਾਡੀ ਕੌਮ ਦੇ ਵਿੱਚ ਜਿਹੜੇ ਆ ਉਹ ਕਿਉਂਕਿ ਲੋਕ ਜਿਹੜੇ ਪੜ੍ਹਦੇ ਲਿਖਦੇ ਘੱਟ ਨੇ, ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਆ, ਠੀਕ ਹੈ ਜੀ, ਚੰਗੇ ਚੰਗੀ ਮੱਤ ਤੇ ਲੱਗਣਾ ਚਾਹੀਦਾ ਆ, ਗੁਰਬਾਣੀ ਪੜ੍ਹਨੀ ਚਾਹੀਦੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਚਾਹੀਦਾ। ਕਿਉਂਕਿ ਅੱਜ ਕੁਝ ਲੋਕ ਇਹੋ ਜਿਹੇ ਨੇ ਧਰਮ ਪਰਿਵਰਤਨ ਕਰਾ ਰਹੇ, ਉਹ ਧਰਮ ਪਰਿਵਰਤਨ ਜਿਹੜਾ ਆ ਉਹ ਪੈਸੇ ਦੇ ਕੇ ਕਰਾ ਰਹੇ ਆ ਜਾਂ ਜਿਸ ਤਰ੍ਹਾਂ ਵੀ ਕਰਵਾ ਰਹੇ ਆ, ਉਹ ਲੋਕ ਜਿਹੜੇ ਕਰਦੇ ਆ ਉਹ ਉਹਨਾਂ ਨੂੰ ਪਤਾ ਆ ਕਿ ਕਿਸ ਤਰ੍ਹਾਂ ਕਰਦੇ ਆ। ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਆ ਇਹ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਆ ਇਹ ਜੋਤ ਆ। ਇਸ ਕਰਕੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੂਗਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੂਗਾ, ਉਹ ਜਿਹੜਾ ਆ ਉਹ ਆਪਣਾ ਜੀਵਨ ਜਿਹੜਾ ਆ ਉਹ ਸੁਚੱਜੇ ਵਧੀਆ ਢੰਗ ਨਾਲ ਜਿਹੜਾ ਜੀ ਸਕੂਗਾ, ਸਕੂਨ ਦੀ ਜ਼ਿੰਦਗੀ ਜੀ ਸਕੂਗਾ। ਇਸ ਕਰਕੇ ਅੱਜ ਆਪਾਂ ਦੇਖਦੇ ਹਾਂ ਕਿ ਗੁਰਬਾਣੀ ਜਿਹੜੀ ਆ, ਗੁਰਬਾਣੀ ਕੋਈ ਰੱਟੇ ਲਾਉਣ ਵਾਸਤੇ ਨਹੀਂ, ਗੁਰਬਾਣੀ ਸਮਝਣ ਦਾ ਇੱਕ ਵਿਸ਼ਾ ਆ, ਗੁਰਬਾਣੀ ਤੇ ਚੱਲਣ ਦਾ ਵਿਸ਼ਾ ਆ। ਸੋ ਇਸ ਕਰਕੇ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜੀਏ, ਬਾਣੀ ਉੱਤੇ ਚੱਲੀਏ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੀਏ। ਸੋ ਅੱਜ ਦਾ ਜਿਹੜਾ ਬਰਸੀ ਸਮਾਗਮ ਆ, ਇਸ ਦੇ ਉੱਤੇ ਇਹੋ ਸਾਡਾ ਜਿਹੜਾ ਹੈਗਾ ਆ ਕਿ ਆਪਾਂ ਕੌਮ ਦੇ ਹੱਕ ਹਕੂਕਾਂ ਵਾਸਤੇ ਸਾਰੇ ਇਕੱਤਰਿਤ ਹੋ ਕੇ ਜਿਹੜਾ ਹੰਭਲਾ ਮਾਰ ਕੇ ਤੇ ਜਿਹੜੀ ਕੌਮ ਦੀ ਜਿਹੜੀ ਆ।
ਸਿੱਖ ਕੌਮ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ।
ਜਿਹੜਾ ਯੂਥ ਆ ਉਹ ਨਸ਼ਿਆਂ ਵੱਲ ਲੱਗਿਆ, ਠੀਕ ਹੈ ਜੀ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਯੂਥ ਆ ਉਹ ਇੱਕ ਸਾਡੀ ਜੰਗੀ ਫੌਜ ਆ। ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸ਼ਮੇਸ਼ ਤਰਨਾ ਦਲ ਜਿਹੜਾ ਬਣਾਇਆ ਸੀ, ਜੰਗੀ ਫੌਜਾਂ ਵਿੱਚ ਭਰਤੀ ਕਰਨ ਵਾਸਤੇ ਬਣਾਇਆ ਸੀ। ਸੋ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਯੂਥ ਆ ਉਹ ਨਸ਼ਿਆਂ ਤੋਂ ਹਟੇ। ਨਸ਼ਿਆਂ ਤੋਂ ਤਾਂ ਹਟੂਗਾ ਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੂਗਾ। ਇਸ ਕਰਕੇ ਜਿਹੜੇ ਲੋਕ ਨੇ ਜਾਂ ਸਰਕਾਰਾਂ ਆ, ਇਹਨਾਂ ਨੇ ਤੇ ਇਹ ਕੰਮ ਕਰਨੇ ਹੀ ਆ। ਇਸ ਕਰਕੇ ਕਿਉਂਕਿ ਇਹਨਾਂ ਨੂੰ ਜੋ ਜੋ ਵਿੱਚ ਪ੍ਰੋਫਿਟ ਆ ਜਾਂ ਮਿਲਦਾ ਇਹਨਾਂ ਨੂੰ, ਉਹ ਸਾਰੀ ਦੁਨੀਆ ਨੂੰ ਪਤਾ ਕੀ ਕੀ ਕਰਦੇ ਆ। ਪਰ ਅਸੀਂ ਦਸ਼ਮੇਸ਼ ਤਰਨਾ ਦਲ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਇਹੀ ਯੂਥ ਨੂੰ ਬੇਨਤੀ ਕਰਾਂਗੇ ਕਿ ਅਸੀਂ ਆਪਣਾ ਜਿਹੜਾ ਭਵਿੱਖ ਤੈਅ ਕਿੱਦਾਂ ਕਰਨਾ ਆ, ਉਹ ਭਵਿੱਖ ਤੈਅ ਤੁਹਾਡਾ ਤਾਂ ਹੀ ਹੋਣਾ ਆ ਜੇ ਆਪਾਂ ਗੁਰਬਾਣੀ ਵੱਲ ਲੱਗਾਂਗੇ, ਚੰਗੇ ਕਰਮਾਂ ਵੱਲ ਲੱਗਾਂਗੇ। ਇਸ ਕਰਕੇ ਆਓ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜ ਕੇ ਗੁਰਬਾਣੀ ਪੜ੍ਹੀਏ, ਸਮਝੀਏ ਤੇ ਬਾਣੀ ਦੇ ਜੋ ਸਾਨੂੰ ਕਹਿ ਰਹੀ ਹੈ ਉਹਦੇ ਉੱਤੇ ਚੱਲੀਏ, ਤੇ ਤਾਂ ਹੀ ਸਾਡਾ ਇੱਥੇ ਆਇਆ ਜਿਹੜਾ ਸਫਲ ਆ।
ਸੁਣੀਏ, ਅਮਲ ਕਰੀਏ, ਸਫਲ।
ਕਿਉਂਕਿ ਆਇਆ ਜਿਹੜਾ ਆ ਤਾਂ ਸਫਲ ਆ ਜੇ ਆਪਾਂ ਇੱਥੋਂ ਕੁਝ ਕਰਕੇ ਜਾਈਏ। ਕਿਉਂਕਿ ਨੌਜਵਾਨ ਜਿਹੜੇ ਆ ਉਹਨਾਂ 'ਚ ਜਿਹੜਾ ਇੱਕ ਜਿਹੜਾ ਇੱਕ ਜੰਗੀ ਜਿਹੜੀ ਆ ਸੋਚ ਹੁੰਦੀ ਆ, ਉਹ ਜਿਹੜਾ ਕੰਮ ਨਹੀਂ ਹੁੰਦਾ ਉਹ ਵੀ ਹੋ ਸਕ ਕਰ ਸਕਦੇ ਨੇ।
ਹੂੰ। ਉਹ ਵੀ ਉਸ
ਸੋ ਇਸ ਕਰਕੇ ਕੋਈ ਜੰਗੀ ਜਿਹੜੀ ਫੌਜ ਆ ਉਹਨਾਂ ਕੋਲ ਆਪਾਂ ਗਲਤ ਕੰਮ ਨਹੀਂ ਗਲਤ ਕੰਮ ਕਰਾਉਣਾ। ਕਿਉਂਕਿ ਕੁਝ ਲੋਕ ਜਿਹੜੇ ਆ ਆਪਣੇ ਜੰਗੀ ਫੌਜਾਂ ਗੈਂਗਸਟਰਾਂ ਵੱਲ ਲੱਗੀਆਂ, ਕੁਝ ਲੋਕ ਜਿਹੜੇ ਆ ਆਪਣੇ ਜਿਹੜੇ ਮੁੰਡੇ ਨੇ ਨੌਜਵਾਨ ਉਹ ਨਸ਼ਿਆਂ ਵੱਲ ਲੱਗੇ।
ਨਸ਼ਾ ਲੱਗ।
ਇਸ ਕਰਕੇ ਪੰਜ ਦਰਿਆ ਤੋਂ ਪਹਿਲਾਂ ਇਹ ਧਰਤੀ ਸੀ ਪੰਜ ਦਰਿਆਵਾਂ ਦੀ। ਸੁਣੀਦਾ ਹੈ ਕਿ ਪੰਜ ਦਰਿਆਵਾਂ ਦੀ ਧਰਤੀ ਆ ਜਿਹੜੀ, ਇਹ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਆ, ਤੇ ਪਰ ਛੇਵਾਂ ਦਰਿਆ ਜਿਹੜਾ ਆ ਉਹ ਨਸ਼ੇ ਦਾ ਵਗ ਗਿਆ। ਉਹ ਵਗਿਆ ਤਾਂ ਕਿਉਂਕਿ ਇਹ ਜਿਹੜੀ ਸਰਕਾਰਾਂ ਦੀ ਸਾਰੀ ਮਿਲੀ ਭੁਗਤ ਆ। ਸੋ ਇਸ ਕਰਕੇ ਉਹ ਜਿਹੜਾ ਆਪਾਂ ਜੋ ਕਰਨਾ ਆ ਉਹ ਆਪਾਂ ਆਪਣਾ ਵੇਖਣਾ ਕੰਮ, ਉਹਨਾਂ ਨੇ ਉਹਨਾਂ ਦਾ ਕੰਮ ਆ ਉਹ ਉਹਨਾਂ ਨੇ ਵੇਖਣਾ। ਸੋ ਇਸ ਕਰਕੇ ਆਪਾਂ ਤੇ ਇਹੀ ਬੇਨਤੀ ਕਰਾਂਗੇ ਕਿ ਸਾਰੇ ਇਕੱਤਰਿਤ ਹੋਈਏ, ਇਹ ਜਾਗਰੂਕ ਕਰੀਏ, ਠੀਕ ਹੈ ਜੀ, ਖਾਸ ਕਰਕੇ ਗਰੀਬ ਭਾਈਚਾਰਿਆਂ ਨੂੰ, ਕਿਉਂਕਿ ਜਦੋਂ ਵੀ ਕਿਸੇ ਨੂੰ ਕੋਈ ਨਸ਼ਾ ਲਾਉਂਦਾ ਉਹ ਪਹਿਲਾਂ ਉਹਨੂੰ ਗਰੀਬਾਂ ਨੂੰ ਘੇਰਦੇ ਨੇ। ਸੋ ਇਸ ਕਰਕੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਘੇਰਦੇ ਨੇ।
ਹੂੰ।
ਪਰ ਮੈਂ ਇਹੀ ਬੇਨਤੀ ਕਰਾਂਗਾ ਕਿ ਆਓ ਆਪਾਂ ਉਹਨਾਂ ਨੂੰ ਜਾਗਰੂਕ ਕਰੀਏ, ਆਪਾਂ ਉਹਨਾਂ ਨੂੰ ਬਾਣੀ ਨਾਲ ਜੋੜੀਏ, ਬਾਣੀ ਨਾਲ ਜੋੜੀਏ ਤੇ ਦਲ ਪੰਥ ਦੇ ਵਿੱਚ ਉਹਨਾਂ ਨੂੰ ਭਰਤੀ ਕਰੀਏ ਤਾਂ ਜੋ ਉਹ ਸਦਾ ਹੀ ਦਲ ਪੰਥ ਦੇ ਨਾਲ ਜੁੜੇ ਰਹਿਣ ਤੇ ਆਪਣਾ ਜੀਵਨ ਸਫਲਾ ਕਰਨ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.